ਸੋ ਇੱਕ ਨਵੀਂ ਸਟੋਰੀ ਤੁਹਾਨੂੰ ਸੁਣਾ ਰਹੇ ਹਾਂ। ਇਹ ਤਸਵੀਰ ਸਾਹਮਣੇ ਤੁਸੀਂ ਦੇਖ ਰਹੇ ਹੋ, ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੀ ਰਾਜਧਾਨੀ ਵਿਕਟੋਰੀਆ 'ਚ ਹੈ ਵਿਧਾਨ ਸਭਾ ਬੀ ਸੀ ਦੀ। ਇੱਕ ਸੌ ਵੀਹ ਸੌ ਸਾਲ ਪੁਰਾਣੀ ਪੱਥਰਾਂ ਦੇ ਨਾਲ ਬਣੀ ਹੋਈ ਬੜੀ ਖੂਬਸੂਰਤ ਇਮਾਰਤ ਹੈ ਵਿਧਾਨ ਸਭਾ ਬੀ ਸੀ ਦੀ। ਅਤੇ ਇੱਥੇ ਸਾਡੇ ਪਿੰਡ ਦੇ ਜੰਮਪਲ Sardar Jagroop Singh Brar, Minister Mining of Critical and Minerals, ਇੱਥੇ ਸਾਡੇ ਨਗਰ ਦਾ ਸਿਰ ਉੱਚਾ ਕਰ ਰਹੇ ਨੇ, ਬਠਿੰਡੇ ਦਾ ਅਤੇ ਪੂਰੇ ਪੰਜਾਬ ਦਾ। ਸੋ ਇਹ ਪੱਥਰਾਂ ਨਾਲ ਮੀਨਾਕਾਰੀ ਕੀਤੀ ਹੈ। ਸੋ ਦੇਖੋ, ਇਸ ਤੋਂ ਵੱਡਾ ਰੁਤਬਾ ਨਹੀਂ ਹੋ ਸਕਦਾ। ਸੱਤ ਸਮੁੰਦਰੋਂ ਪਾਰ ਆ ਕੇ ਇੱਕ ਸਧਾਰਨ ਕਿਸਾਨ ਦੇ ਪੁੱਤ ਨੇ ਆ ਕੇ ਉਹਨਾਂ ਲੋਕਾਂ ਦੇ ਦਿਲਾਂ 'ਤੇ ਰਾਜ ਕੀਤਾ ਹੋਵੇ, ਉਹਨਾਂ ਪੰਜਾਬੀਆਂ ਦੇ ਦਿਲਾਂ 'ਤੇ ਰਾਜ ਕੀਤਾ ਹੋਵੇ। ਇਸ ਤੋਂ ਵੱਡੀ ਪ੍ਰਾਪਤੀ ਸਾਡੇ ਨਗਰ ਲਈ, ਪਿੰਡ ਲਈ, ਬਠਿੰਡੇ ਲਈ ਅਤੇ ਪੰਜਾਬ ਲਈ ਨਹੀਂ ਹੋ ਸਕਦੀ। ਅਤੇ ਇਸ ਵਿਧਾਨ ਸਭਾ ਵਿੱਚ ਉਸ ਦਿਉਣ ਦੇ ਕਿਸਾਨ ਦੇ ਪੁੱਤ ਨੇ ਵੀ ਵੱਡੇ ਵੱਡੇ ਜਿਹੜੇ ਕਾਨੂੰਨ ਬਣਦੇ ਆ, ਉਹਦੇ 'ਚ ਹਿੱਸਾ ਲੈਣਾ ਹੁੰਦਾ ਅਤੇ ਲੈ ਵੀ ਰਹੇ ਨੇ। ਸੋ ਇਹ ਵਿਧਾਨ ਸਭਾ ਦੀ ਬੜੀ ਖੂਬਸੂਰਤ ਇਮਾਰਤ ਹੈ ਅਤੇ ਇਹਦੇ 'ਚ ਆਮ ਵਿਅਕਤੀ ਵੀ ਜਾ ਸਕਦਾ ਇਹਨੂੰ ਦੇਖਣ ਲਈ। ਅੰਦਰੋਂ ਵਿਦਿਆਰਥੀ ਜਾਂਦੇ ਆ, ਇੱਥੇ ਮਜ਼ਦੂਰ ਵੀ ਜਾ ਸਕਦਾ ਅਤੇ ਇੱਥੇ ਕਿਸਾਨ ਵੀ ਜਾ ਸਕਦਾ। ਵੱਡੇ ਅਫਸਰ ਤਾਂ ਕਿਸੇ ਵੀ ਅਹੁਦੇ 'ਤੇ ਹੋਣ, ਉਹ ਜਾ ਸਕਦੇ ਹੀ ਹੈ, ਪਰ ਆਮ ਸਧਾਰਨ ਵਿਅਕਤੀ ਜਦੋਂ ਉਸ ਨੂੰ ਬਰਾਬਰਤਾ ਦੀ ਗੱਲ ਕੀਤੀ ਹੋਵੇ ਤਾਂ ਬਹੁਤ ਵਧੀਆ ਲੱਗਦਾ, ਕਿਉਂਕਿ ਇੱਥੋਂ ਹੀ ਸਿੱਖਿਆ, ਸਿਹਤ ਅਤੇ ਖੇਡਾਂ ਅਤੇ ਹੋਰ ਜਿੰਨੇ ਵੀ ਮਹਿਕਮੇ ਹੁੰਦੇ ਆ, ਮੰਤਰੀ ਹੁੰਦੇ ਆ, ਇੱਥੋਂ ਇੱਕ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਜੋ ਅਗਲੇ ਦੋ ਹਫ਼ਤਿਆਂ 'ਚ ਚੱਲਣਾ ਅਤੇ ਕਈ ਮਹੀਨੇ ਚੱਲਣਾ ਹੁੰਦਾ। ਉਹਦੇ 'ਚ ਜਾ ਕੇ ਫਿਰ ਬਜਟ ਬਣਦਾ ਅਤੇ ਜਦੋਂ ਬਜਟ ਬਣਦਾ, ਲੋਕਾਂ ਦੇ ਹਿੱਤਾਂ ਲਈ ਬਣਦਾ ਅਤੇ ਲੋਕਾਂ ਨੂੰ ਮੁੱਖ ਰੱਖ ਕੇ, ਉਹਨਾਂ ਦੇ ਸਮੱਸਿਆਵਾਂ ਨੂੰ ਮੁੱਖ ਰੱਖ ਕੇ ਬਣਦਾ ਇਸ ਵਿਧਾਨ ਸਭਾ ਵਿੱਚੋਂ। ਤਾਂ ਕਰਕੇ ਇਹ ਜਿਹੜੇ ਬੀ ਸੀ ਆ, ਜਿਹੜਾ ਇੱਕ ਬਹੁਤ ਵੱਡਾ ਸੂਬਾ ਕੈਨੇਡਾ ਦਾ। ਦੋਸਤੋ, ਜਦੋਂ ਅਸੀਂ ਪੰਜਾਬ ਵਿੱਚ ਵਿਧਾਨ ਸਭਾ ਜਾਂ ਲੋਕ ਸਭਾ ਦੇਖਣੀ ਹੁੰਦੀ ਆ ਤਾਂ ਉੱਥੇ ਆਮ ਵਿਅਕਤੀ ਜਾ ਹੀ ਨਹੀਂ ਸਕਦਾ।
ਵਿਧਾਨ ਸਭਾ ਦੇ ਬਿਲਕੁਲ ਸਾਹਮਣੇ ਇਹ ਨਜ਼ਾਰਾ ਦੇਖਣ ਨੂੰ ਮਿਲਦਾ ਸਮੁੰਦਰ ਦਾ, ਜਿੱਥੇ ਛੋਟੇ ਜਿਹੜੇ ਸਮੁੰਦਰੀ ਜਹਾਜ਼, ਕਿਸ਼ਤੀਆਂ ਅਤੇ ਉੱਥੇ ਖੜ੍ਹੇ ਨੇ। ਜੋ ਗਰਮੀ ਦਾ ਮੌਸਮ ਹੁੰਦਾ ਜਦੋਂ, ਉਦੋਂ ਇਹ ਚੱਲਦੇ ਨੇ ਜ਼ਿਆਦਾਤਰ, ਅਤੇ ਉਦੋਂ ਇੱਥੇ ਦੁਨੀਆ ਦੇ ਕੋਨੇ-ਕੋਨੇ ਤੋਂ ਇੱਥੋਂ ਦੀ ਖੂਬਸੂਰਤੀ ਦਾ ਆਨੰਦ ਮਾਣਨ ਲਈ। ਸੋ ਇੱਥੋਂ ਸਰੀ ਵਾਲੇ ਪਾਸੇ ਜਦੋਂ ਆਉਣਾ ਹੋਵੇ ਤਾਂ ਫੈਰੀ ਰਾਹੀਂ ਆਇਆ ਜਾਂਦਾ, ਸਮੁੰਦਰੀ ਰਸਤੇ ਰਾਹੀਂ ਆ ਕੇ ਇੱਥੋਂ ਅੱਗੇ ਸੜਕੀ ਰਸਤੇ ਰਾਹੀਂ ਇੱਥੇ ਪਹੁੰਚਿਆ ਜਾਂਦਾ। ਇੱਕ ਬੜਾ ਖੂਬਸੂਰਤ ਸ਼ਹਿਰ ਹੈ ਇਹ, ਅਤੇ ਜੇ ਚਾਹੋ ਤੁਸੀਂ ਸਮੁੰਦਰੀ ਜਹਾਜ਼ ਦੇ ਨਾਲ ਨਾਲ ਕੁਛ ਜਹਾਜ਼ ਪਾਣੀ ਵਾਲੇ ਜਹਾਜ਼ ਵੀ ਹੁੰਦੇ ਆ ਜਿਹੜੇ ਉੱਪਰ ਵੀ ਉੱਡਦੇ ਆ, ਉਹਦੇ 'ਚ ਸਮੁੰਦਰ 'ਚ ਵੀ ਉੱਪਰ ਜਾਂਦੇ ਆ, ਉਡਾਣ ਭਰਦੇ ਆ।
ਇੱਥੇ ਜਹਾਜ਼ ਜਦੋਂ ਚੜ੍ਹਦੇ ਆ ਸਮੁੰਦਰ ਜਾਣ ਲਈ, ਇੱਥੋਂ ਆਹ ਬਣਿਆ ਜੀ ਇੱਥੇ, ਇਹਦੇ ਨਾਲ ਲੱਗ ਜਾਂਦੇ ਆ ਜੀ। ਇਹ ਜਿਹੜੇ ਲੋਕੀ ਖੜ੍ਹੇ ਆ,
ਤੋ ਇਹ ਤਸਵੀਰਾਂ ਤੁਹਾਨੂੰ
ਛੋਟੇ
ਦਿਖਾਈਆਂ ਜਾ ਰਹੀਆਂ ਨੇ
ਵੀ ਹੈ, ਵੱਡੇ ਵੀ ਆ। ਪਰ ਹੁਣ ਜਿਹੜਾ ਠੰਡ ਦਾ ਮੌਸਮ ਆ ਜ਼ਿਆਦਾ ਕਰਕੇ ਇਹਦੇ 'ਚ ਅਜੇ ਰੁਕੇ ਆ ਇਹ, ਅਤੇ ਗਰਮੀਆਂ 'ਚ ਬਹੁਤ ਨਜ਼ਾਰੇ ਲੈਂਦੇ ਆ ਲੋਕ ਇੱਥੇ।
ਕੈਨੇਡਾ ਵਰਗੇ ਦੇਸ਼ ਦੀਆਂ, ਜਿਸ ਨੂੰ ਧਰਤੀ 'ਤੇ ਸਵਰਗ ਮੰਨਿਆ ਜਾਂਦਾ।
ਇਹ ਹੁਣ
ਸੋ ਦੋਸਤੋ, ਸਵਰਗ ਕਿੱਥੇ ਹੈ, ਕਿਹਨੇ ਦੇਖਿਆ? ਇਸ ਦੁਨੀਆ 'ਤੇ, ਇਸ ਧਰਤੀ 'ਤੇ ਸਵਰਗ ਹੈ। ਸੋ ਅਸੀਂ ਜ਼ਿੰਦਗੀ ਦੇ ਬਿਜੀ ਇੰਨੇ ਹੋ ਜਾਂਦੇ ਹਾਂ ਰੁਝੇਵਿਆਂ 'ਚ ਕਿ ਅਸੀਂ ਕੁਦਰਤ ਦਾ ਆਨੰਦ ਨਹੀਂ ਮਾਣਦੇ, ਆਪਣੇ ਕੰਮਾਂ ਧੰਦਿਆਂ 'ਚ ਹੀ ਇੰਨੇ ਰੁੱਝੇ ਰਹਿੰਦੇ ਹਾਂ ਕਿ ਸਾਨੂੰ ਹੋਰ ਕਿਸੇ ਪਾਸੇ ਕੁਛ ਦਿਖਾਈ ਨਹੀਂ ਦਿੰਦਾ। ਸਿਰਫ ਪੈਸੇ ਦੀ ਦੌੜ ਵਿੱਚ ਹੀ ਲੱਗੇ ਹੋਏ ਹਾਂ, ਅਤੇ ਪੈਸੇ ਦੀ ਦੌੜ ਵਿੱਚ ਲੱਗਿਆ ਇਨਸਾਨ ਆਪਣੇ ਬਾਰੇ ਅਤੇ ਦੂਜਿਆਂ ਬਾਰੇ ਸੋਚ ਨਹੀਂ ਸਕਦਾ। ਉਹਦੇ ਲਈ ਸਭ ਕੁਛ ਪੈਸਾ ਹੀ ਹੁੰਦਾ। ਸੋ ਇਹ ਪੰਛੀ ਹੈ ਕਾਂ, ਇਹ ਆਮ ਹੀ ਪੈਰਾਂ 'ਚ ਹੀ ਮੰਨ ਲਓ ਤੁਰੇ ਫਿਰਦੇ ਆ, ਕੋਈ ਇਹ ਤੋਂ ਜ਼ਿਆਦਾਤਰ ਡਰਦੇ ਨਹੀਂ ਇਨਸਾਨ ਤੋਂ।
ਕਾਲਾ ਕਾਂ ਪੂਰਾ।
ਸੋ ਇਹ ਫਸਟ ਨੇਸ਼ਨ ਆ ਜਿਹੜਾ ਬੁੱਤ ਜੇ ਤੁਹਾਨੂੰ ਦਿਸਿਆ ਫਸਟ, ਕਿਉਂਕਿ ਇਹ ਜਿਹੜੇ ਗੋਰੇ ਲੋਕ ਆ ਇਹ ਯੂਰਪੀ ਦੇਸ਼ਾਂ ਦੇ ਆ, ਇੱਥੇ ਆ ਕੇ ਵਸੇ ਆ, ਅਤੇ ਇੱਥੇ ਜਿਹੜੇ ਫਸਟ ਨੇਸ਼ਨ ਆ ਇਹਨਾਂ ਦੀ ਉਹ ਇੰਨੀ ਹੁਣ ਕਾਮਯਾਬ ਨਹੀਂ, ਕਿਉਂਕਿ ਜਦੋਂ ਰਾਣੀ ਐਲਿਜ਼ਾਬੈਥ ਨੇ ਇੱਥੇ ਜਦੋਂ ਰਾਜ ਕੀਤਾ ਅਤੇ ਉਸ ਸਮੇਂ ਗੋਰਿਆਂ ਨੇ ਤਾਂ ਇਹਨਾਂ ਨੂੰ ਜ਼ਿਆਦਾਤਰ ਅਣਗੌਲੇ ਹੀ ਕਰਤਾ।
ਇਹ ਜਿਹੜੇ ਮੂਲ ਨਿਵਾਸੀ ਆ ਜੀ ਇੱਥੋਂ ਦੇ, ਉਹਨਾਂ ਦੇ ਇਹ ਤੁਹਾਨੂੰ ਚੇਂਜ ਬਣਾਈਆਂ ਇਹਨਾਂ ਦੀਆਂ ਹਰ ਥਾਂ ਮਿਲ ਜਾਣਗੀਆਂ। ਕੀ ਸੁਨੇਹਾ ਦਿੱਤਾ ਗਿਆ ਇਹਦੇ ਬਾਰੇ ਵੀ ਜਾਣਾਂਗੇ।
ਇਹਦੇ ਕਰਕੇ ਜਿਹੜੀ ਫਸਟ ਨੇਸ਼ਨ ਆ ਇਹਨਾਂ ਦੀ, ਇਹ ਨਿਸ਼ਾਨੀਆਂ ਤਾਂ ਇਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ, ਪਰ ਇਹਨਾਂ ਦੇ ਜ਼ਿਆਦਾਤਰ ਨਸ਼ੇ ਕਰਨ 'ਚ ਇਹਨਾਂ ਦੀ ਜਵਾਨੀ ਅਤੇ ਜ਼ਿਆਦਾਤਰ ਪੜ੍ਹਾਈ ਨਹੀਂ ਕੀਤੀ ਉਹਨਾਂ ਨੇ ਅਤੇ ਕੁਛ ਤਰੱਕੀ ਨਹੀਂ ਕੀਤੀ। ਫਸਟ ਨੇਸ਼ਨ ਦੀ ਜ਼ਿਆਦਾ ਇੱਥੇ ਰੁਲਦੀ ਫਿਰਦੀ ਹੈ ਇਸ ਧਰਤੀ 'ਤੇ, ਜਿਨ੍ਹਾਂ ਨੇ ਇਹ ਸੋਹਣਾ ਜਿਹੜਾ ਕੈਨੇਡਾ ਧਰਤੀ ਦਾ ਸਵਰਗ ਵਸਾਇਆ ਸੀ, ਉਹਨਾਂ ਦਾ ਇੱਥੇ ਕੋਈ ਜ਼ਿਆਦਾਤਰ ਜ਼ਿੰਦਗੀ ਚੰਗੀ ਨਹੀਂ। ਆਹ ਜਿਹੜਾ ਇੱਧਰਲੇ ਪਾਸੇ ਤੁਹਾਨੂੰ ਲੰਬਾ ਜਿਹਾ ਇੱਕ ਇਹ ਲੱਕੜ ਦਾ, ਇਹਦੇ ਇਹਨਾਂ ਦਾ ਨਿਸ਼ਾਨੀ ਬਣੀ ਇਹਨਾਂ ਦੀ, ਅਤੇ ਇਹਨਾਂ ਦਾ ਵੀ ਦੋਸਤੋ ਲੰਬਾ ਇਤਿਹਾਸ ਆ, ਉਹ ਵੀ ਕਿਸੇ ਸਮੇਂ ਗੱਲ ਕਰਾਂਗੇ ਆਪਾਂ। ਸੋ ਇਹ ਟਰੈਫਿਕ ਕਿਉਂਕਿ ਅੱਗੇ ਦੀ ਸੜਕ ਗੁਜ਼ਰਦੀ ਆ ਵਿਧਾਨ ਸਭਾ ਦੇ, ਵੱਡੇ ਵੱਡੇ ਹੋਟਲ ਨੇ ਅਤੇ ਇਸ ਜਗ੍ਹਾ 'ਤੇ ਸਾਡੇ ਪਿੰਡ ਨੂੰ ਮਾਣ ਮਿਲਿਆ। ਸਾਡੇ ਪਿੰਡ ਦੇ ਸਪੂਤ ਸਰਦਾਰ ਜਗਰੂਪ ਸਿੰਘ ਬਰਾੜ, ਜਿੱਥੇ ਵੱਡੇ ਭਰਾ ਜਿਸ ਦੇ ਵੱਡੇ ਭਰਾ ਜਸਵੰਤ ਸਿੰਘ ਬਰਾੜ ਨੇ ਸਾਡੇ ਪਿੰਡ ਤੋਂ ਪਹਿਲਾ ਹੀ ਇਨਸਾਨ ਜੋ ਇੱਥੇ ਕੈਨੇਡਾ ਦੀ ਧਰਤੀ 'ਤੇ ਆਇਆ ਸੀ ਅਤੇ ਉਹਨੇ ਇੱਥੇ ਆ ਕੇ ਸਮਾਜ ਸੇਵੀ ਤੌਰ 'ਤੇ ਬਹੁਤ ਸੇਵਾ ਕੀਤੀ ਅਤੇ ਸਿਆਸੀ ਪਾਰਟੀਆਂ ਵਿੱਚ ਵੀ ਰਿਹਾ, ਪਰ ਉਹਦਾ ਜ਼ਿਆਦਾ ਧਿਆਨ ਆਪਣੇ ਭਰਾ ਨੂੰ ਸਿਆਸਤ ਵਿੱਚ ਸਰਗਰਮ ਕਰਨ ਲਈ ਲੱਗਾ ਰਿਹਾ। ਅਤੇ ਜਸਵੰਤ ਸਿੰਘ ਬਰਾੜ ਅੱਜ ਵੀ ਬਿਲਕੁਲ ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਨੇ ਅਤੇ ਉਹਨਾਂ ਨੂੰ ਵੀ ਮਾਣ ਆ ਕਿ ਉਹਨਾਂ ਦੇ ਛੋਟੇ ਭਰਾ ਨੇ ਅਤੇ ਕੈਨੇਡਾ ਦੇ ਸੱਤ ਸਮੁੰਦਰੋਂ ਪਾਰ ਆ ਕੇ ਵੀ ਆਪਣੇ ਮਾਂ ਬਾਪ, ਆਪਣੇ ਪਿੰਡ, ਆਪਣੇ ਜ਼ਿਲ੍ਹਾ ਬਠਿੰਡਾ ਅਤੇ ਪੰਜਾਬ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਅੰਬਰਾਂ 'ਤੇ ਲਿਖਿਆ ਹੈ। ਸੋ ਹਰੇਕ ਦੇ ਵੱਸ ਦੀ ਗੱਲ ਨਹੀਂ ਦੋਸਤੋ, ਗੱਲਾਂ ਆਪਾਂ ਵੱਡੀਆਂ ਕਹਿ ਦਿੰਦੇ ਹਾਂ ਵੀ ਇਸ ਬੰਦੇ ਨੇ ਜਾਂ ਇਨਸਾਨ ਨੇ ਉੱਥੇ ਜਾ ਕੇ ਕੀਤਾ ਕੀ ਆ ਜਾਂ ਇੱਥੇ ਕੀ ਕੀਤਾ ਦੋਸਤੋ, ਪਰ ਮੈਂ ਜਦੋਂ ਇਸ ਥਾਂ 'ਤੇ ਆਇਆ, ਇਸ ਵਿਧਾਨ ਸਭਾ 'ਚ ਅੰਦਰ ਗਿਆ ਅਤੇ ਉਹਨਾਂ ਦਾ ਰੁਤਬਾ ਦੇਖਿਆ, ਉਹਨਾਂ ਦਾ ਮਾਣ ਸਨਮਾਨ ਦੇਖਿਆ, ਉਹਨਾਂ ਦੀ ਇੱਕ ਚੇਅਰ ਦੇਖੀ ਅਤੇ ਉਹਦੇ 'ਚ ਜੋ ਆਲੇ ਦੁਆਲੇ ਉਹਨਾਂ ਦੇ ਕੋਈ ਆਪਣੇ ਮੰਤਰੀਆਂ ਵਾਂਗੂ ਤਾਂ ਨਹੀਂ ਘੁੰਮਦੇ ਸੀ, ਕਿਉਂਕਿ ਇਹ ਆਮ ਇਨਸਾਨ ਵਾਂਗੂ, ਆਮ ਲੋਕਾਂ ਵਾਂਗੂ ਵਿਚਰਦੇ ਇੱਥੋਂ ਦੇ ਜਿਹੜੇ ਮਿਨਿਸਟਰ ਅਤੇ ਐਮ ਐਲ ਏ। ਪਰ ਉਹਨਾਂ ਦਾ ਰੁਤਬਾ ਅਤੇ ਜਦੋਂ ਮੈਂ ਨਾਲ ਗਿਆ ਅਤੇ ਮੇਰਾ ਰੁਤਬਾ ਵੀ ਬਹੁਤ ਉੱਚਾ ਹੋ ਗਿਆ ਸੀ, ਮੇਰਾ ਸਿਰ ਵੀ ਉੱਚਾ ਹੋ ਗਿਆ ਸੀ ਜਦੋਂ ਉਹ ਕਹਿੰਦੇ ਸੀ ਵੀ ਮੇਰੇ ਪਿੰਡ ਦੇ ਨੌਜਵਾਨ ਨੇ, ਇਹ ਜਰਨਲਿਸਟ ਨੇ ਅਤੇ ਰਾਈਟਰ ਨੇ, ਤਾਂ ਉਹਨਾਂ ਲੋਕਾਂ ਨੂੰ ਵੀ ਸਮਝ ਆਉਂਦੀ ਸੀ ਵੀ ਇਹ ਕੀ ਹੈ। ਚਲੋ ਮੈਂ ਜ਼ਿਆਦਾ ਭਾਵੇਂ ਨਹੀਂ ਪੜ੍ਹਿਆ, ਪਰ ਮਾਲਕ ਨੇ ਇੱਥੋਂ ਤੱਕ ਜ਼ਰੂਰ ਪਹੁੰਚਾ ਤਾ ਵੀ ਉਸ ਧਰਤੀ 'ਤੇ ਮੈਂ ਜ਼ਰੂਰ ਆਪਣੇ ਪਹੁੰਚ ਕਰਕੇ ਆਇਆ, ਦਰਸ਼ਨ ਦੀਦਾਰੇ ਕਰਕੇ ਆਇਆ ਆਪਣੇ ਚਾਚਾ ਜੀ ਦੇ ਸਦਕਾ, ਜਿਨ੍ਹਾਂ ਨੇ ਇੱਥੇ ਸੱਤ ਸਮੁੰਦਰੋਂ ਪਾਰ ਦੀ ਧਰਤੀ ਤੇ ਝੰਡੇ ਗੱਡੇ। ਅਤੇ ਆਹ ਸਮੁੰਦਰੀ ਜਿਹੜਾ ਤੁਹਾਨੂੰ ਪਾਣੀ ਵਾਲਾ ਜਹਾਜ਼ ਦੱਸਿਆ, ਉਹ ਵਿੱਚ ਚੱਲ ਰਿਹਾ, ਉਡਾਣ ਭਰਨੀ ਹੁੰਦੀ ਹੈ।
ਉਹ ਕੈਨੇਡਾ ਦੀ ਧਰਤੀ ਤੇ ਆਇਆ ਤੇ ਕੈਨੇਡਾ ਦੇ ਨਾਲ ਮੇਰੀਆਂ ਯਾਦਾਂ ਉੱਨੀ ਸੌ ਨੱਬੇ ਦੀਆਂ ਜੁੜੀਆਂ। ਸੋ ਮੇਰੀ ਕਹਾਣੀ ਤੁਸੀਂ ਦੋ ਹਜ਼ਾਰ ਛੇ 'ਚ ਵੀ ਪੜ੍ਹੀ ਹੋਣੀ ਹੈ ਸਿਮਰਨ, ਤੇ ਸਿਮਰਨ ਇੱਕ ਮੁਹੱਬਤ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਦੇ ਤੇ ਫਿਲਮ ਵੀ ਬਣਾਈਏ। ਸੋ ਇਹ ਮੈਂ ਤੁਹਾਨੂੰ ਹੁਣ ਸਿਮਰਨ ਬਾਰੇ, ਕਿਉਂਕਿ ਅਸੀਂ ਉਹਦੀ ਫਿਲਮ ਬਣਾਉਣ ਦਾ ਸਾਡਾ ਰਾਜਵਿੰਦਰ ਸਮੀਰ ਜੀ ਨੇ, ਸਾਡੇ ਮੇਰੇ ਵੱਡੇ ਛੋਟੇ ਵੀਰ ਨੇ, ਵੱਡੇ ਵੀਰ ਨੇ। ਦੇਖੋ ਜੀ ਜਿਹੜਾ ਪੰਛੀ ਹੈ ਇਹ, ਇਹ ਜਹਾਜ਼ ਸਮੁੰਦਰ 'ਤੇ ਰਹਿਣ ਵਾਲਾ, ਉਹ ਬੈਕ ਸਾਈਡ 'ਤੇ ਦਿਖ ਰਿਹਾ ਤੁਹਾਨੂੰ, ਇਹ ਪੰਛੀ ਦੇ ਬੈਕ ਸਾਈਡ 'ਤੇ। ਤੇ।